ਪਿੰਡ ਕਰਾਡਵਾਲ ਦੇ ਨਜ਼ਦੀਕ ਇੱਕ ਕਾਰ ਹਾਦਸੇ ਦੇ ਵਿੱਚ ਸ਼ਿਕਾਰ ਹੋ ਗਈ। ਦੱਸਦੇ ਕਿ ਇਸ ਹਾਦਸੇ ਦੇ ਵਿੱਚ ਕਾਰ ਸਵਾਰ ਪਿੰਡ ਕੋਟੜਾ ਕੋਟ ਦੂਰ ਦੇ ਰਹਿਣ ਵਾਲੇ ਨੌਜਵਾਨ ਦੀ ਮੌਤ ਹੋ ਗਈ ਹੈ, ਜਦੋਂ ਕਿ ਉਸ ਦਾ ਇੱਕ ਸਾਥੀ ਜ਼ਖਮੀ ਹੋ ਗਿਆ ਹੈ, ਜਿਸ ਤੋਂ ਨਾਰਾਜ਼ ਪਿੰਡ ਦੇ ਲੋਕਾਂ ਨੇ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਮਿਲ ਕੇ ਨੈਸ਼ਨਲ ਹਾਈਵੇ ਤੇ ਆਵਾਜਾਈ ਠੱਪ ਕੀਤੀ ਹੈ। ਇਸ ਘਟਨਾ ਦੇ ਲਈ ਠੇਕੇਦਾਰ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ।
ਮਸਲਾ ਇਹ ਬੇਅੰਤ ਸਿੰਘ ਸੁਪੁੱਤਰ ਬਲਵਿੰਦਰ ਸਿੰਘ ਵਾਸੀ ਕੋਟੜਾ, ਜੋ ਲੁਧਿਆਣੇ ਵੱਲੋਂ ਵਾਪਸ ਪਿੰਡ ਕੋਟੜੇ ਨੂੰ ਆ ਰਹੇ ਸੀ, ਇੱਕ ਨਾਲ ਉਹਦਾ ਦੋਸਤ ਸੀ ਸਕਾਰਪੀਓ ਗੱਡੀ ਤੇ। ਜਦੋਂ ਇੱਥੇ ਦੂਨ ਪਬਲਿਕ ਸਕੂਲ ਕਰਿਆੜ ਵਾਲਾ ਦੇ ਕੋਲੇ ਆਏ ਤਾਂ ਜੋ ਇਹਦੇ ਉੱਤੇ ਜਿਹੜੀਆਂ ਬੇਲਾਂ ਨੇ ਵਿਚਾਲੇ ਸੜਕ ਦੇ, ਤਾਂ ਉਹਦੀ ਕੱਟ ਕਟਾਈ ਜੋ ਠੇਕੇਦਾਰ ਕੋਲੇ ਠੇਕਾ ਲੈਤਾ ਉਹ ਚੱਲ ਰਹੀ ਹੈ। ਤਾਂ ਉੱਥੇ ਜਿਹੜੀਆਂ ਬੇਲਾਂ ਦੀ ਕੱਟ ਕਟਾਈ ਕਰਕੇ ਸੜਕ ਦੇ ਉੱਪਰ ਪਈਆਂ ਸੀ, ਤਾਂ ਜਦੋਂ ਬੇਲਾਂ ਦੇ ਨੇੜੇ ਗੱਡੀ ਆਈ ਤਾਂ ਉਹਨਾਂ ਨੇ ਅਚਾਨਕ ਇੱਕੇ ਲਗਤ, ਤਕਰੀਬਨ ਸਮਾਂ ਹੋਊ 4, 4:15 ਦਾ ਤੇ ਉਹਨਾਂ ਨੇ ਬ੍ਰੇਕ ਮਾਰੇ, ਗੱਡੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੀ ਤਾਂ ਮੂਹਰੇ ਬੇਲਾਂ ਦੇ ਵਿੱਚ ਗੱਡੀ ਉਲਝ ਗਈ, ਬੇਲਾਂ ਫਸ ਗਈਆਂ ਮੂਹਰੇ ਜਿਹੜੀਆਂ ਕੱਟੀਆਂ ਹੋਈਆਂ ਸੀ, ਉਸ ਗੱਡੀ ਦੇ ਬ੍ਰੇਕ ਹੋ ਗਏ। ਤਾਂ ਜਿਹੜੀ ਗੱਡੀ ਆ ਉਹ ਇੱਕੇ ਲਗਤ ਸੰਭਲ ਨਾ ਸਕੀ ਤੇ ਗੱਡੀ ਦਾ ਜਿਹੜਾ ਐਕਸੀਡੈਂਟ ਦਾ ਰੂਪ ਧਾਰ ਗਈ। ਤਾਂ ਉਹਦੇ ਵਿੱਚ ਜੋ ਬੇਅੰਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਕੋਟੜਾ ਦੀ ਮੌਤ ਹੋ ਗਈ ਤੇ ਜੋ ਉਹਦਾ ਦੋਸਤ ਸੀ ਉਹ ਜ਼ਖਮੀ ਹੋ ਗਿਆ। ਤਾਂ ਇਸ ਤੋਂ ਬਾਅਦ ਜੋ ਥਾਣਾ ਗਿੱਲ ਕਲਾਂ ਦੇ ਵਿੱਚ ਸਦਰ 'ਚ ਉਦੋਂ ਬਾਅਦ ਦੇ ਵਿੱਚ ਇਤਲਾਹ ਕੀਤੀ ਇਹਨਾਂ ਨੇ, ਜੋ ਉਹ ਲਾਸ਼ ਚੱਕੀ ਮ੍ਰਿਤਕ ਕਰਾਰ ਦੇਤਾ। ਜਦੋਂ ਉਦੋਂ ਬਾਅਦ ਦੇ ਵਿੱਚ ਅਸੀਂ ਜਾਂਚ ਕੀਤੀ ਤਾਂ ਜਿਹੜਾ ਉਹ ਸਾਰਾ ਵਿਸ਼ਾ ਇਹ ਜੋ ਠੇਕੇਦਾਰ ਕੋਲੇ ਠੇਕਾ, ਸਾਰਾ ਕਸੂਰ ਉਸ ਦਾ, ਕਿਉਂਕਿ ਉਹ ਲੇਬਰ ਤੋਂ ਸਾਰਾ ਦਿਨ ਜਿਹੜਾ ਇਹ ਬੇਲਾਂ ਕਟਾ ਕੇ ਸਾਈਡ ਤੇ ਧਰਾਈ ਜਾਂਦਾ, ਜੋ ਕਿ ਇੰਨਾ ਇਹ ਬਠਿੰਡਾ ਚੰਡੀਗੜ੍ਹ ਰੋਡ ਹਾਈਵੇਜ ਇਹ ਇੰਨਾ ਜ਼ਿਆਦਾ ਚੱਲਦਾ, ਜੋ ਕਿ ਇਹਦੀ ਜਿਹੜੀ ਨਾਲ ਦੀ ਨਾਲ ਸਫਾਈ ਕਰਾਉਣੀ ਹੈ ਜਾਂ ਉਹ ਬੇਲਾਂ ਚਕਾਉਣੀਆਂ, ਉਹ ਠੇਕੇਦਾਰ ਦੀ ਅਣਗਹਿਲੀ ਦੇ ਕਾਰਨ ਜਦੋਂ ਸਮਾਂ 5 ਵਜ ਜਾਂਦੇ, ਜਿਹੜੀ ਲੇਬਰ ਆ ਉਹ ਆਪੋ ਆਪਦੇ ਘਰਾਂ ਨੂੰ ਚਲੀ ਜਾਂਦੀ ਆ ਤੇ ਜਿਹੜੀਆਂ ਬੇਲਾਂ ਉਹ ਥਾਂ ਦੇ ਵਿੱਚ ਕੱਟ ਕੱਟ ਕੇ ਧਰੀਆਂ ਪਈਆਂ ਜੋ।